Business Blaster ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਕਿ ਆਪਣੀ ਵਿਕਰੀ ਨੂੰ ਕਿਵੇਂ ਵਧਾਉਣਾ ਹੈ, ਆਪਣੀ ਸੇਲ ਅਸੀਂ ਕਿਵੇਂ ਇਨਕਰੀਜ਼ ਕਰਨੀ ਹੈ। ਇਸ ਦੇ ਬਾਰੇ ਵਿੱਚ ਅੱਜ ਅਸੀਂ ਚਰਚਾ ਕਰਾਂਗੇ। ਸੋ ਸਭ ਤੋਂ ਪਹਿਲਾ ਕਦਮ ਜੋ ਤੁਸੀਂ ਚੁੱਕ ਸਕਦੇ ਹੋ ਕਿ ਦੂਜੇ ਬਿਜ਼ਨਸ ਓਨਰਸ ਦੇ ਨਾਲ ਪਾਰਟਨਰ ਬਣੋ। ਕੋਈ ਵੀ ਬਿਜ਼ਨਸਮੈਨ ਜੋ ਕਿ ਸੇਮ ਪ੍ਰੋਡਕਟ ਵੇਚ ਰਹੇ ਨੇ, ਉਹਨਾਂ ਦੇ ਨਾਲ ਪਾਰਟਨਰ ਬਣ ਕੇ ਵੀ ਤੁਸੀਂ ਆਪਣੀ ਸੇਲ ਨੂੰ ਵਧਾ ਸਕਦੇ ਹੋ। ਇਸ ਤੋਂ ਇਲਾਵਾ ਕੋਈ ਛੋਟੇ ਇਵੈਂਟ ਦੀ ਮੇਜ਼ਬਾਨੀ ਵੀ ਕਰ ਸਕਦੇ ਹੋ, ਜਿੱਥੇ ਗਾਹਕ ਆ ਸਕਦੇ ਹਨ ਅਤੇ ਡਿਸਕਾਊਂਟ ਤੇ ਤੁਹਾਡੇ ਪ੍ਰੋਡਕਟ, ਸਰਵਿਸ ਦਾ ਅਨੁਭਵ ਕਰ ਸਕਦੇ ਹਨ। ਤੁਸੀਂ ਆਮ ਦੇਖਿਆ ਹੋਣਾ, ਦੀਵਾਲੀ ਸੇਲਸ ਲੱਗਦੀਆਂ ਨੇ, ਲੋਹੜੀ ਬੰਪਰ ਲੱਗਦੇ ਨੇ ਔਰ ਇਸੇ ਤਰ੍ਹਾਂ ਆਫ ਸੀਜ਼ਨ ਸੇਲਸ ਲੱਗਦੀਆਂ ਨੇਗੀਆਂ। ਤਾਂ ਇਹ ਸਾਰੇ ਉਸ ਸੇਲ ਨੂੰ ਵਧਾਉਣ ਦੇ ਵਾਸਤੇ ਹੀ ਇਵੈਂਟ ਜੋ ਹੈ ਰਚੇ ਜਾਂਦੇ ਹਨ। ਸੋ ਇਸੇ ਤਰ੍ਹਾਂ ਤੁਸੀਂ ਵੀ ਕਿਸੇ ਇਵੈਂਟ ਦੀ ਮੇਜ਼ਬਾਨੀ ਕਰ ਸਕਦੇ ਹੋ ਤਾਂ ਕਿ ਗਾਹਕ ਨੂੰ ਆਉਣ ਦਾ ਮੌਕਾ ਮਿਲੇ ਅਤੇ ਡਿਸਕਾਊਂਟ ਤੇ ਤੁਹਾਡੇ ਪ੍ਰੋਡਕਟ ਜਾਂ ਸਰਵਿਸ ਨੂੰ ਉਹ ਪ੍ਰਾਪਤ ਕਰ ਸਕਣ। ਗਾਹਕਾਂ ਦੀਆਂ ਲੋੜਾਂ, ਉਮੀਦਾਂ ਨੂੰ ਸਮਝੋ ਤਾਂ ਜੋ ਤੁਹਾਡੇ ਪ੍ਰੋਡਕਟ ਨੂੰ ਵੇਚਣ ਲਈ ਸਭ ਤੋਂ ਵਧੀਆ ਥਾਂ ਦਾ ਪਤਾ ਲਗਾਇਆ ਜਾ ਸਕੇ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਗਾਹਕ ਤੁਹਾਡੇ ਤੋਂ ਕੀ ਉਮੀਦ ਕਰਦਾ ਹੈ, ਉਸ ਨੂੰ ਕਿਹੋ ਜਿਹਾ ਪ੍ਰੋਡਕਟ ਪਸੰਦ ਹੈ ਜਾਂ ਕਿਸ ਤਰ੍ਹਾਂ ਦੀ ਸਰਵਿਸ ਉਹ ਤੁਹਾਡੇ ਤੋਂ ਚਾਹੁੰਦਾ ਹੈ। ਸੋ ਗਾਹਕ ਦੀ ਲੋੜ ਦੇ ਮੁਤਾਬਕ ਹੀ ਅਗਰ ਅਸੀਂ ਆਪਣਾ ਪ੍ਰੋਡਕਟ ਤਿਆਰ ਕਰਾਂਗੇ, ਤਾਂ ਹੀ ਉਸ ਦੇ ਲਈ ਵੇਚਣ ਦੇ ਲਈ ਵਧੀਆ ਥਾਂ ਦਾ ਵੀ ਪਤਾ ਲਗਾ ਸਕਾਂਗੇ। ਸੋ ਸਾਨੂੰ ਗਾਹਕ ਦੀਆਂ ਲੋੜਾਂ ਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਪ੍ਰੋਡਕਟ ਦਾ ਪ੍ਰਦਰਸ਼ਨ ਕਰੋ ਅਤੇ ਦਿਖਾਓ ਕਿ ਇਸ ਨੂੰ ਕਿਵੇਂ ਵਰਤਣਾ ਹੈ। ਸੋ ਜੇ ਤਾਂ ਤੁਸੀਂ ਕੋਈ ਪ੍ਰੋਡਕਟ ਤਿਆਰ ਕਰ ਰਹੇ ਹੋ, ਤਾਂ ਉਸ ਦਾ ਪ੍ਰਦਰਸ਼ਨ ਕਰੋ, ਉਹਦੀ ਡੈਮੋ ਦਿਓ, ਉਸ ਨੂੰ ਬਾਰ-ਬਾਰ ਚਲਾ ਕੇ ਦਿਖਾਓ, ਉਸ ਨੂੰ ਯੂਜ਼ ਕਰਕੇ ਦਿਖਾਓ ਅਤੇ ਦਿਖਾਓ ਕਿ ਇਸ ਨੂੰ ਕਿਵੇਂ ਵਰਤਣਾ ਹੈ। ਸਰਵਿਸ, ਜੇ ਤੁਸੀਂ ਕੋਈ ਸਰਵਿਸ ਪ੍ਰੋਵਾਈਡ ਕਰ ਰਹੇ ਹੋ, ਤਾਂ ਦਰਸ਼ਕਾਂ ਦੇ ਨਾਲ ਚੰਗਾ ਰਿਸ਼ਤਾ ਬਣਾਓ ਅਤੇ ਉਸ ਦੇ ਲਾਭ ਸਾਂਝੇ ਕਰੋ ਕਿ ਤੁਹਾਡੀ ਸਰਵਿਸ ਦੇ ਵਿੱਚ ਤੁਸੀਂ ਕੀ ਫਾਇਦਾ ਦੇ ਰਹੇ ਹੋ। ਸੋ ਜਦ ਤੱਕ ਤੁਸੀਂ ਇਹ ਸਾਰਾ ਕੁਝ ਨਹੀਂ ਕਰੋਗੇ, ਤੁਹਾਡੀ ਸੇਲ ਜਿਹੜੀ ਹੈਗੀ ਹੈ ਵਧਣੀ ਨਹੀਂ ਹੈਗੀ। ਸੋ ਆਪਣੀ ਸੇਲਸ ਨੂੰ ਵਧਾਉਣ ਲਈ ਇਹ ਸਾਰੇ ਕਦਮ ਤੁਸੀਂ ਚੁੱਕ ਸਕਦੇ ਹੋ। ਧੰਨਵਾਦ।